ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਆਏ ਹਾਂ, ਸ਼ਾਮਾਂ ਦਾ ਟਾਈਮ ਹੋਇਆ, ਦੁਬਈ ਦੁਬਈ ਦੀ ਮਾਰਕੀਟ ਤੇ ਨਾਲ ਹੀ ਪਿੰਡ ਦੁਬਈ ਦੇ ਤੁਹਾਨੂੰ ਦਿਖਾਉਂਦੇ ਆ ਵੀਡੀਓ ਦੇ ਵਿੱਚ ਕਿ ਕਿਸ ਤਰ੍ਹਾਂ ਦਾ ਹੁੰਦਾ ਵਾ ਰਾਤ ਦੇ ਟਾਈਮ ਦੁਬਈ। ਸਾਹਮਣੇ ਗੱਡੀ ਲੱਗੀ ਨੇ, ਇਹ ਮਤਲਬ ਜਿਹੜੇ ਟੂਰਿਸਟ ਆਉਂਦੇ ਆ ਕੋਈ ਵੀ, ਜਾਣੀ ਕਿ ਰੈਂਟ ਤੇ ਲੈ ਸਕਦੇ ਆ। ਤੇ ਨਾਲ ਹੀ ਉਹਨਾਂ ਨੇ ਨੰਬਰ ਦਿੱਤਾ ਵਾ ਆਪਣਾ, ਤੇ ਗੱਡੀ ਰੈਂਟ ਤੇ ਤੁਸੀਂ ਕਰ ਸਕਦੇ ਹੋ। ਜਾਣੀ ਕਿ ਇੱਕ ਦਿਨ ਦਾ ਘੱਟੋ ਘੱਟ ਚਾਰ ਪੰਜ ਸੌ ਦਰਾਮ ਇਹਦਾ ਰੈਂਟ ਹੋਏਗਾ, ਇੰਡੀਆ ਦਾ ਬਾਰਾਂ ਤੇਰਾਂ ਹਜ਼ਾਰ ਰੁਪਈਆ। ਤੇ ਅੱਜ ਫਲਾਈਟਾਂ ਵੀ ਬੰਦ ਕੀਤੀਆਂ ਈਰਾਨ ਕਰਕੇ, ਈਰਾਨ ਤੇ ਇਜ਼ਰਾਈਲ ਦੀ ਲੜਾਈ ਕਰਕੇ ਜਿਹੜੀ ਹੋਈ ਆ। ਤੇ ਪਹਿਲੀ ਫਲਾਈਟ ਅੱਜ ਸਵੇਰ ਦੀ ਵੇਖੀ ਜਿਹੜੀ ਜਾਣ ਡਈ, ਉਹ ਵੇਖੋ ਸਾਹਮਣੇ। ਤੇ ਇੱਦਾਂ ਤੁਸੀਂ ਗੱਡੀ ਰੈਂਟ ਤੇ ਲੈ ਸਕਦੇ ਹੋ, ਤੇ ਉਹਦੇ ਵਿੱਚ ਜਾਣੀ ਕਿ ਤੁਹਾਡੇ ਟੁੱਟ ਭੱਜ ਕੋਈ ਵੀ ਹੋਈ, ਉਹ ਤੁਸੀਂ ਬਾਅਦ ਵਿੱਚ ਜ਼ਿੰਮੇਦਾਰ ਹੋ, ਕਸਟਮਰ ਦੀ ਸਾਰੀ ਜ਼ਿੰਮੇਵਾਰੀ ਹੋਏਗੀ। ਜਾਂ ਗੱਡੀ ਨੂੰ ਝਰੀਟ ਲੱਗ ਜੇ, ਜਾਂ ਗੱਡੀ ਖਰਾਬ ਆ, ਕੋਈ ਵੀ ਗੱਲਬਾਤ ਆ, ਵੱਜ ਗਈ ਆ, ਸਭ ਕਸਟਮਰ ਦੇ ਪੱਲੇ ਪਏਗੀ। ਤੇ ਇਹ ਆਏ ਹਾਂ ਦੁਬਈ ਦੇ ਇੱਕ ਮਾਲ ਦੇ ਵਿੱਚ, ਬਹੁਤ ਛੋਟਾ ਹੈ ਤੇ ਸਿੰਗਲ ਹੀ ਆ, ਬਟ ਪਿੱਛੇ ਨੂੰ ਬਹੁਤ ਜ਼ਿਆਦਾ, ਵਿੱਚੇ ਜਿਮ, ਹਰ ਇੱਕ ਜਾਣੀ ਕਿ ਦੁਕਾਨ ਵਿੱਚ ਅਵੇਲੇਬਲ ਹੈ। ਹਰ ਇੱਕ ਹਰ ਇੱਕ ਸਮਾਨ ਜਿਹੜਾ ਬੰਦੇ ਨੂੰ ਚਾਹੀਦਾ ਨਾ, ਮਾਰਕੀਟ ਵਿੱਚ ਮਿਲੇਗਾ ਇਹਨਾਂ ਦੀਆਂ। ਤੇ ਹੁਣ ਚੱਲੇ ਆ ਤੇ ਹੁਣ ਚੱਲੇ ਆ ਅਸੀਂ ਘਰ ਨੂੰ, ਤੇ ਦਿਖਾਉਂਦੇ ਆ ਤੁਹਾਨੂੰ ਦੁਬਈ ਦੇ ਪਿੰਡ ਤੇ ਰਾਤ ਟਾਈਮ ਕਿੱਦਾਂ ਦੀ ਹੁੰਦੀ ਹੈ ਦੁਬਈ। ਵੀਡੀਓ ਵਿੱਚ ਬਣੇ ਰਹੋ। ਤੇ ਬਹੁਤ ਹੀ ਜ਼ਿਆਦਾ ਇਹਨਾਂ ਨੇ ਯਾਨੀ ਕਿ ਸਫਾਈ ਇਹਨਾਂ ਦੇ ਇੱਥੇ ਮਾਰਕੀਟ ਦੀ, ਤੇ ਬਹੁਤ ਹੀ ਸੋਹਣੇ ਤਰੀਕੇ ਨਾਲ ਇਹਨਾਂ ਨੇ ਅਰੇਂਜਮੈਂਟ ਕੀਤਾ ਗੱਡੀਆਂ ਪਾਰਕ ਲਾਉਣ ਦਾ। ਦੇਖੋ ਕਿੰਨੀ ਤਗੜੀ ਪਾਰਕਿੰਗ ਇੱਥੋਂ ਸ਼ੁਰੂ ਹੁੰਦੀ ਆ ਤੇ ਉਧਰ ਵੀ ਆ, ਤੇ ਕੁਝ ਪਿਛਲੇ ਬੰਨੇ ਵੀ ਪਾਰਕਿੰਗ ਪਾਰਕਿੰਗ ਇਹਨਾਂ ਦੀ ਹੈਗੀ ਆ। ਤੇ ਸੋਹਣੀ ਮਾਰਕੀਟ ਆ, ਪਿੰਡ ਦੇ ਵਿੱਚ ਬਣੀ ਆ, ਜ਼ਿਆਦਾ ਤਗੜਾ ਮਾਲ ਨਹੀਂ ਹੈਗਾ, ਜਾਣੀ ਕਿ ਛੋਟੀ ਜਿੱਦਾਂ ਕਿ ਮਾਰਕੀਟ ਹੁੰਦੀ ਆ ਪਿੰਡ ਦੀ ਉੱਦਾਂ ਵਾ। ਦੁਬਈ ਦੇ ਆਪਣੇ ਤੇ ਪਿੰਡਾਂ ਦੀ ਛੋਟੀਆਂ ਦੁਕਾਨਾਂ ਹੀ ਹੁੰਦੀਆਂ ਵਾ, ਤੇ ਫਿਰ ਇਹ ਬਹੁਤ ਸੋਹਣੀ ਖੂਬਸੂਰਤ ਤਰੀਕੇ ਨਾਲ ਇਹਨਾਂ ਨੇ ਬਣਾਇਆ ਵਾ। ਇੱਧਰ ਕਿੰਨਾ ਦੇਖੋ ਕਿੰਨਾ ਪਿਆਰਾ ਵਿਊ ਆਉਣ ਡਿਆ ਖਜੂਰਾਂ ਦਾ। ਇਸ ਤਰ੍ਹਾਂ ਇਹਨਾਂ ਨੇ ਗੱਡੀ ਯਾਨੀ ਕਿ ਘੱਟੋ ਘੱਟ ਚਾਰ ਪੰਜ ਸੌ ਗੱਡੀ ਇੱਥੇ ਡੇਲੀ ਇਸ ਵੇਲੇ ਲੱਗੀ ਰਹਿੰਦੀ ਆ। ਜਿੰਨੇ ਵੀ ਅਰਬੀ ਲੋਕ ਆ ਨਾ, ਸਾਰੇ ਇੱਥੇ ਆਣ ਕੇ ਸ਼ੋਪਿੰਗ ਕਰਦੇ ਆ, ਆਪਣੇ ਘਰਾਂ ਦਾ ਸਮਾਨ ਖੜਦੇ ਆ। ਤੇ ਉਧਰ ਡਿਲੀਵਰੀ ਵਾਲੇ ਆ ਜਿਹੜੇ ਡਿਲੀਵਰੀ ਬਾਈਕ ਤੇ ਆਉਂਦੇ ਆ, ਤਲਾਬਾਤ ਕਹਿ ਦਿੰਦੇ ਆ ਇੱਥੇ। ਉਹ ਜਿੰਨੇ ਵੀ ਮੋਟਰਸਾਈਕਲ ਆ ਸਾਰੇ ਡਿਲੀਵਰੀ ਵਾਲੇ ਆ। ਮੇਰੇ ਭਰਾ ਪਾਕਿਸਤਾਨੀ, ਜ਼ਿਆਦਾ ਜੋਬ ਪਾਕਿਸਤਾਨੀ ਕਰਦੇ ਨੇ ਡਿਲੀਵਰੀ ਦੀ ਤੇ ਨੇਪਾਲੀ ਦੁਬਈ ਦੇ ਵਿੱਚ। ਤੇ ਸਾਰੀ ਜਿੰਨਾ ਵੀ ਮਾਲ ਹੈ ਸਾਰਾ ਦੇਖੋ ਕਿੰਨਾ ਖੂਬਸੂਰਤ ਬਣਿਆ ਹੈ।
ਤੇ ਮੌਲ ਲਿਆ ਅਸੀਂ ਘੁੰਮ, ਤੇ ਨਾਲ ਹੀ ਦੋਸਤਾਂ ਨੇ ਵੀ ਥੋੜਾ ਬਹੁਤਾ ਆਪਣਾ ਸਮਾਨ ਲੈ ਲਿਆ ਖਾਣ ਪੀਣ ਦਾ, ਤੇ ਅਸੀਂ ਵੀ ਲੈ ਲਿਆ, ਨਾਲ ਐਪਲ ਲੈ ਲਏ ਆ ਤੇ ਥੋੜੇ ਜਿਹੇ ਆਲੂ ਬੁਖਾਰੇ ਲੈ ਲਏ ਆ ਖਾਣ ਵਾਸਤੇ। ਚੱਲ ਦੋ ਦਿਨ ਲੰਘ ਜਾਂਦੇ ਇਹਦੇ ਨਾਲ, ਤੇ ਤੁਹਾਨੂੰ ਪਤਾ ਫਰੂਟ ਵੀ ਖਾਣੇ। ਹੁਣੇ ਅਸੀਂ ਆਏ ਆ ਮਾਲ ਦੇ ਵਿੱਚ ਦੁਬਈ ਦੇ, ਆ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਤੇ ਘਰ ਦਾ ਸਮਾਨ ਤੇ ਲਿਆ ਸੀ, ਬਸ ਥੋੜਾ ਜਿਹਾ ਆਪਣਾ ਛੋਟਾ ਮੋਟਾ ਜਿਹਾ ਲੈਣਾ ਸੀ ਖਾਣ ਪੀਣ ਦਾ। ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਵਲੌਗ ਦੇ ਵਿੱਚ ਦੁਬਈ ਦੇ ਪਿੰਡਾਂ ਦੇ ਘਰ, ਰਾਤ ਟਾਈਮ ਇਹਨਾਂ ਦਾ ਕਿੱਦਾਂ, ਰਾਤ ਟਾਈਮ ਇਹਨਾਂ ਦਾ ਕਿੱਦਾਂ ਦਾ ਸਿਸਟਮ ਹੁੰਦਾ, ਕਿੱਦਾਂ ਦਿਖਾਉਂਦੇ ਆ ਇਹਨਾਂ ਦੇ ਘਰ, ਇਹਨਾਂ ਦੇ ਗਲੀਆਂ, ਇਹਨਾਂ ਦੀ ਸੜਕਾਂ ਦੁਬਈ ਦਾ। ਕਿਉਂਕਿ ਅਸੀਂ ਥੋੜਾ ਟਾਈਮ ਹੋਰ ਲਾਉਣਾ, ਬਾਅਦ ਚੱਲ ਜਾਣਾ। ਦੇਖੋ ਕਿੰਨੀ
ਘਰ ਕਿੰਨੀ ਘਰ ਵਿਖਾ ਸਕਦੇ।
ਇਦਾਂ ਦੇ ਇਹਨਾਂ ਦੇ ਆਪਣੇ ਘਰ ਹੁੰਦੇ ਆ। ਇਹਨਾਂ ਦੇਖੋ ਕਿੰਨੇ ਮਹਿਲ, ਜਿਨ੍ਹਾਂ ਨੂੰ ਇਹ ਜਾਣੀ ਕਿ ਘਰਾਂ ਨੂੰ ਆਂਦੇ ਆ ਵਿਲਾ, ਵਿਲਾ ਆਂਦੇ ਆ। ਤੇ ਇਸ ਤਰ੍ਹਾਂ ਦੇ ਇਹਨਾਂ ਨੇ ਇੱਥੇ ਸੜਕਾਂ ਦੇ ਨਾਲ ਦੇਖੋ ਸਾਰੇ ਬਣਾਏ ਕਿ ਇੱਧਰ ਨੂੰ ਬੰਦਾ ਵਾਕ ਕਰੇਗਾ, ਇੱਧਰ ਨੂੰ ਜਾਊਗਾ, ਜੈਬਰਾ ਲਾਈਨ ਜਿਹੜੀ ਆ ਉੱਥੇ ਗੱਡੀ ਖਲੋਏਗੀ। ਐਨ ਪ੍ਰੋਪਰਲੀ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਆਪਣਾ ਜਿਹੜਾ ਰਹਿਣਾ ਸਹਿਣਾ ਰੱਖਿਆ। ਤੇ ਤੁਸੀਂ ਦੇਖੋ ਵੀਡੀਓ ਦੇ ਵਿੱਚ। ਤੇ ਜਾਂਦੇ ਹੁਣ ਅਸੀਂ ਉਸ ਸਾਈਡ ਨੂੰ।
ਆ ਵੀ ਦੱਸ ਨਾ ਕਰਦਾ ਨਹੀਂ।
ਜਿੱਦਾਂ ਹੁਣ ਆ ਲਾਈਨ ਜੈਬਰਾ ਲਾਈਨ ਹੈ, ਜੇ ਇੱਥੇ ਗੱਡੀ ਆਏਗੀ, ਅਸੀਂ ਤਾਂ ਵਾਕ ਕਰਦੇ ਪਏ ਆ।
ਹਾਂ,
ਤੇ ਆਪਣੇ ਇੰਡੀਆ ਤੇ ਸ਼ਾਇਦ ਰੁਕੇ ਕੋਈ ਨਾ ਰੁਕੇ, ਸ਼ਾਇਦ ਉੱਤੇ ਚਾੜ ਕੇ ਰੁਕਣ, ਪਰ ਇੱਥੇ ਪਹਿਲੇ ਰੁਕ ਜਾਂਦੇ ਆ।
ਗੱਡੀ ਉੱਥੇ ਖਲੋਣੀ। ਇੰਡੀਆ 'ਚ ਤੇ ਪਹਿਲਾਂ ਉੱਤੇ ਚਾੜਦੇ, ਫਿਰ ਬਾਕੀ ਬਾਅਦ ਚ ਕਹਿੰਦੇ ਸਾਰੇ।
ਇੰਡੀਆ 'ਚ ਪਹਿਲਾਂ ਚਾੜਦੇ ਆ, ਫੇਰ ਰੁਕਦੇ ਆ। ਤੇ ਫਿਰ ਉੱਤੋਂ ਕਹਿਣ ਕਹਿੰਦਾ ਹੋਇਆ ਦੇਖਦਾ ਨੀ ਤੈਨੂੰ ਗੱਡੀ ਆਉਣ ਦੀ। ਤੇ ਜਾਂਦੇ ਆ। ਉਹ ਸਾਡਾ ਇੱਕ ਦੋਸਤ ਆ, ਸਾਨੂੰ ਰੋਜ਼ ਇੱਥੇ ਮਿਲਦਾ ਬੈਠਾ। ਇਹ ਹੈਗਾ ਸੁਧਾਨ ਤੋਂ, ਸੁਧਾਨ ਤੋਂ ਹੀ ਨਾ ਇਹਨੇ ਕਿਹਾ, ਆਹੋ ਰੋਹਿਤ ਸੁਧਾਨ ਤੋਂ ਆ।
ਰੋਹਿਤ ਇਹਦਾ ਨਾਮ ਆ, ਰੋਹਿਤ ਹੋਇਆ ਇਹਦਾ ਨਾਮ।
ਤੇ ਦੇਖੋ ਤੁਹਾਨੂੰ ਦਿਖਾਉਂਦੇ ਆ, ਨਾਲੇ ਗੱਲਬਾਤ ਕਰਦੇ ਆ ਰੋਹਿਤ ਨਾਲ ਵੀ, ਕੀ ਹਾਲ ਚਾਲ ਰੋਹਿਤ ਦਾ ਪੁੱਛਦੇ ਆ। ਤਰ੍ਹਾਂ ਜਾਣੀ ਕਿ ਇਹਨਾਂ ਨੇ ਹਰ ਇੱਕ ਘਰ ਦੇ ਸਾਹਮਣੇ ਡਸਟਬਿਨ ਰੱਖਿਆ ਵਾ, ਹਰ ਇੱਕ ਘਰ ਘਰ ਦਾ ਇਕੱਲਾ ਇਕੱਲੇ ਘਰ ਦਾ ਇਕੱਲਾ ਇਕੱਲਾ ਡਸਟਬਿਨ ਲਾਇਆ ਉਹਨਾਂ ਨੇ ਬਾਹਰ।
ਤੇ ਆਹ ਵਿਖਾ ਜਿਹੜੀਆਂ ਖਜੂਰਾਂ ਲੱਗਣੀਆਂ ਇੱਥੇ
ਤੇ ਇੱਥੇ ਇਹਨਾਂ ਦੇ ਖਜੂਰਾਂ ਦੇ ਬੂਟੇ ਲਾਉਣ ਵਾਸਤੇ, ਜਾਣੀ ਕਿ ਜਿੰਨਾ ਵੀ ਇਹਨਾਂ ਨੇ ਏਰੀਆ ਆਪਣਾ ਨਾ ਸਾਰਾ ਕਵਰ ਕਰਨਾ, ਹਰਿਆਲੀ ਕਰਨਾ ਚਾਹੁੰਦੇ ਜਾਣੀ ਕਿ।
ਲਾਗੇ ਲਿਆ ਕੈਮਰਾ। ਆ ਰੋਹਿਤ ਨਾਲ ਗੱਲ ਕਰਾ।
ਰੋਹਿਤ كيف حال ਰੋਹਿਤ? ਹਾਂ ਰੋਹਿਤ كيف حال? زين زين। ਰੋਹਿਤ ਅੱਜ ਫੋਨ ਦੇ ਵਿੱਚ ਬਿਜੀ ਆ। ਤੇ ਸਾਹਮਣੇ ਜਾਣ ਡਈ ਆ ਫਲਾਈਟ, ਜ਼ੂਮ ਕਰਕੇ ਤੁਹਾਨੂੰ ਦਿਖਾਉਂਦੇ ਆ। ਜ਼ਿਆਦਾਤਰ ਤੇ ਫਲਾਈਟਾਂ ਬੰਦ ਹੀ ਹੋ ਗਈਆਂ, ਕਹਿੰਦੇ ਈਰਾਨ ਕਰਕੇ ਲੜਾਈ ਲੱਗੀ ਹੋਈ ਆ। ਤੇ ਆ ਜਿੰਨੇ ਵੀ ਇਹਨਾਂ ਦੇ ਇਹ ਜਿਹੜੀ ਮਿੱਟੀ ਪਾਈ ਹੋਈ ਨਾ ਇਹਨਾਂ ਨੇ, ਇਹ ਲਾਲ ਮਿੱਟੀ ਆ ਇੱਧਰ ਦੀ, ਤੇ ਜਿਹੜੀ ਦੂਜੀ ਮਿੱਟੀ ਉਹਦੇ ਵਿੱਚ ਇਹ ਬਿਲਕੁਲ ਨਹੀਂ ਨਾ ਹੁੰਦੇ ਇਹਨਾਂ ਦੇ ਰੁੱਖ ਜਿਹੜੇ ਆ।
ਰੋਹਿਤ ਦਾ ਕੰਮ
ਤੇ ਇਸ ਕਰਕੇ ਇਹਨਾਂ ਨੇ ਆ ਵੇਖੋ ਜਾਣੀ ਕਿ ਘੱਟੋ ਘੱਟ ਕੋਈ ਵੀਹ ਕੁ ਫੁੱਟ ਦੀ ਦੂਰੀ ਤੇ ਇਹਨਾਂ ਨੇ ਫੇਰ ਲਾਏ ਇੱਦਾਂ ਸਾਰੇ ਬੂਟੇ ਦੇ ਬੂਟੇ ਲਾਏ ਆ। ਆਉਣ ਵਾਲੇ ਸਮੇਂ ਦੇ ਵਿੱਚ ਦੁਬਈ ਜਿਹੜੀ ਨਾ ਜਾਣੀ ਕਿ ਪੂਰਾ ਗ੍ਰੀਨ ਹੋਏਗਾ, ਹਰਿਆਲੀ ਪੂਰੀ ਹੋਏਗੀ। ਤੇ ਦੇਖੋ ਘਰ ਵਾਲਿਆਂ ਨੇ ਸਾਹਮਣੇ ਜਾਣੀ ਕਿ ਸਰਕਾਰ ਵੱਲੋਂ ਆਹ ਨਵਾਂ ਟੇਬਲ ਲਾਇਆ, ਹਜੇ ਗੱਤਾ ਗੁੱਤਾ ਨਹੀਂ ਲੱਥਾ ਹੈਗਾ। ਤੇ ਨਾਲ ਹੀ ਇਹਨਾਂ ਦੇ ਬਹਿਣ ਦਾ ਸਿਸ- ਬਣਾਇਆ ਇਹਨਾਂ ਟੇਬਲ, ਤੇ ਨਾਲ ਹੀ ਡਸਟਬਿਨ, ਡਸਟਬਿਨ ਵੀ ਬਣਾਇਆ ਹਨਾ।
ਉਹ ਚੀਜ਼ ਵਿਖਾ, ਵਾਟਰ ਪੀ ਕੇ, ਵਾਟਰ ਪੀ ਕੇ ਜਿਹੜਾ ਆਪਾਂ
ਵੀ ਖਾ ਪੀਣਾ ਹੋਏ ਬੈਠੇ ਬੈਠੇ ਤੇ ਨਾਲ ਹੀ ਬਾਅਦ ਚ ਇੱਥੇ ਆਪਣਾ ਡਸਟਬਿਨ 'ਚ ਕਚਰਾ ਵੀ ਪਾ ਸਕਦੇ ਆ।
ਦਾ ਤੁਹਾਨੂੰ ਮੈਂ ਦੱਸਣ ਡਿਆ।
ਤੇ ਉਹ ਸਾਹਮਣੇ ਘਰ ਦੇਖੋ ਕਿੰਨਾ ਖੂਬਸੂਰਤ ਆ, ਦੇਖੋ ਕਿੰਨਾ ਖੂਬਸੂਰਤ ਘਰ ਹੈ। ਹਾਂ, ਇਹ ਸਾਰਾ ਏਰੀਆ ਦੇਖੋ ਤੁਸੀਂ, ਸਾਰਾ ਏਰੀਆ ਦੁਬਈ ਦਾ ਜੋ ਸੇਖਾਂ ਦੇ ਘਰ ਆ, ਇੱਥੇ ਰਹਿੰਦੇ ਨੇ ਸੇਖ ਦੁਬਈ ਦੇ, ਜਿਹੜੇ ਗਾਣਿਆਂ 'ਚ ਮਸ਼ਹੂਰ ਕੀਤੇ ਆ ਸਾਡੇ ਪੰਜਾਬੀ ਸਿੰਗਰਾਂ ਨੇ, ਸਾਰੇ ਇੱਥੇ ਰਹਿੰਦੇ ਨੇ। ਤੇ ਕਰਨ ਔਜਲਾ ਵੀ ਰਹਿੰਦਾ ਦੁਬਈ, ਲੇਕਿਨ ਉਹ ਦੱਸਦਾ ਕਿਸੇ ਨੂੰ ਨਹੀਂ ਕਿ ਕਿੱਥੇ ਆ।
ਤੇ ਰੱਖੇ ਰੱਖਿਆ ਲੈਬਰਾ ਗੱਡੀ ਲੈ ਕੇ ਆ।
ਆਹੋ, ਉਹ ਜ਼ਿਆਦਾ ਆ। ਜਿੰਨਾ ਵੀ ਦੇਖੋ ਪੱਥਰ ਪਾਇਆ, ਬਜਰੀ, ਜਿੱਦਾਂ ਆਪਾਂ ਨੀ ਗਟਕਾ ਪਾ ਦਿੰਦੇ ਨੀਹਾਂ ਦੇ ਵਿੱਚ, ਉੱਦਾਂ ਇਹਨਾਂ ਨੇ ਪਾਇਆ, ਮਤਲਬ ਕਿ ਜਿਹੜੇ ਰੰਬਲ ਆ ਉੱਡੇ ਨਾ, ਡਸਟ ਨਾ ਫੈਲੇ ਯਾਨੀ ਕਿ ਏਰੀਏ ਦੇ ਵਿੱਚ ਇਹਨਾਂ ਦੇ।
ਉਹ ਤੇ ਜ਼ਿਆਦਾ ਹੀ ਆ।
ਤੇ ਬਹੁਤ ਆਪਣੀ ਸਫਾਈ ਰੱਖਦੇ, ਏਰੀਆ ਕਲੀਨ ਰੱਖਦੇ ਆ। ਆ ਦੇਖੋ ਗੱਡੀਆਂ ਲੱਗੀਆਂ ਇਹਨਾਂ ਦੀ, ਬਾਹਰਲੀ ਸਾਈਡ ਤੇ ਪਾਰਕਿੰਗ ਲੱਗੀ, ਕੋਈ ਡਰ ਨਹੀਂ ਚੋਰੀ ਦਾ, ਕੋਈ ਮੁਸ਼ਕਲ ਨਹੀਂ ਇਹਨਾਂ ਨੂੰ। ਲੈਂਡ ਕਰੂਜ਼ਰਾਂ ਲੱਗੀਆਂ ਹੋਈਆਂ, ਆਪਣੇ ਲੱਗੀ ਹੁੰਦੀ ਤੇ ਪਹਿਲਾਂ ਦੋ ਤਿੰਨ ਵਾਰੀ ਚੈੱਕ ਕਰਨੀ ਰਾਤ ਉੱਠ ਉੱਠ ਕੇ ਕਿ ਕੋਈ ਲੈ ਹੀ ਨਾ ਜਾਵੇ, ਕੋਈ ਸ਼ੀਸ਼ਾ ਹੀ ਨਾ ਭੰਜੇ। ਕਿੰਨੀਆਂ ਲਾਈਟਾਂ ਲਾਈਆਂ ਇਹਨਾਂ ਨੇ ਆਪਣੀ ਚਾਰ ਦੀਵਾਰੀ ਤੇ। ਰਾਤ ਦੀ ਰਾਣੀ ਦੁਬਈ ਨੂੰ ਕਹਿੰਦੇ ਆ, ਰਾਤ ਦੀ ਰਾਣੀ। ਸਿੱਖਾਂ ਨੇ ਪੂਰੀ ਬੱਲੇ ਬੱਲੇ ਕੀਤੀ ਹੋਈ ਹੈ ਸਾਰੀ ਦੁਨੀਆ ਦੇ ਵਿੱਚ।
ਦੀਵਾਲੀ ਆ।
ਦੀਵਾਲੀ ਆ ਰਾਤ, ਉਹ ਦੇਖੋ ਉਹ ਸਾਹਮਣੇ ਜਿਹੜਾ ਸਿਗਨਲ ਆ ਸਾਡੇ। ਇਹ ਡਿਲੀਵਰੀ ਵਾਲੇ ਆ, ਡਿਲੀਵਰੀ ਕਰਦੇ ਨੇ ਸਾਡੇ ਭਰਾ।
ਨਵੇਂ ਮਾਡਲ ਚ ਆ ਗਈ ਆ ਨਿਸ਼ਾਨ ਪੈਟਰੋਲ।
ਕਿਹੜੀ ਆਹ ਵਾਲੀ? ਨਹੀਂ, ਇਹ ਪੁਰਾਣੀ ਆ।
ਇਹ
ਵੇਖੋ ਤੁਹਾਨੂੰ ਦੁਬਈ ਦਿਖਾਉਂਦੇ ਆ, ਦੁਬਈ ਦੇ ਪਿੰਡ ਸ਼ਹਿਰਾਂ ਤੋਂ ਘੱਟ ਨਹੀਂ ਆ ਬਿਲਕੁਲ ਹੀ। ਤੇ ਘਰ ਨਹੀਂ ਇਹਨਾਂ ਦੇ, ਮਹਿਲ ਹੀ ਕਹਿ ਸਕਦੇ ਹਾਂ ਅਸੀਂ। ਤੇ ਇੱਦਾਂ ਦੀਆਂ ਪਿੰਡਾਂ ਦੀਆਂ ਸੜਕਾਂ ਹੀ ਦੇਖੋ ਕਿੰਨੀਆਂ ਸਾਫ਼ ਨੇ, ਕਿੰਨੀ ਆਪਣੇ ਮੇਨ ਰੋਡ ਇੱਦਾਂ ਦੇ, ਸਹੀ ਗੱਲ ਆ।
ਆਪਣੇ ਮੇਨ ਰੋਡ ਇਦਾਂ ਦੇ ਆ ਤੇ
ਇੱਥੇ ਦੇਖੋ ਕਿੰਨੀ ਸਫਾਈ ਆ।
ਇਹ ਤੇ ਫੇਰ ਪਿੰਡਾਂ ਦੀਆਂ ਸੜਕਾਂ।
ਸਾਹਮਣੇ ਘਰ ਦੇਖੋ ਜਿੱਥੇ ਲਾਈਟਾਂ ਲੱਗੀਆਂ, ਲੱਗਦਾ ਇਹਨਾਂ ਦਾ ਕੋਈ ਵਿਆਹ ਵੂਹ ਦਾ ਪ੍ਰੋਗਰਾਮ ਆ ਅੱਜ, ਸ਼ਗਨ ਆ।
ਸਗਣਾ ਹਾਂ, ਡੀਜੇ ਆ ਉਹ ਲਾਉਂਦਾ
ਡੀਜੇ ਆਉਣਾ, ਡੀਜੇ ਮੰਗਲ ਵਾਲਾ। ਸਹੀ ਆ ਫਿਰ। ਆ ਵੀ ਆਪਣੀ ਬੈਠਾ ਵਾ ਆਪਣੇ ਘਰ, ਮਾਲਕ ਤੇ ਰਾਖੀ ਕਰਦਾ ਘਰ ਦੀ। ਇਹ ਮੇਰੇ ਖਿਆਲ ਨਾਲ ਨਾਈਜੀਰੀਆ ਤੇ ਉਹ। ਹਾਂ, ਕਿੰਨੀ ਟੌਰ ਨਾਲ ਬੈਠਾ ਦੇਖੋ, ਕਿੰਨੇ ਘੈਂਟ ਸੋਹਣੇ ਘਰ ਆ। ਇਹ ਤੁਸੀਂ ਵੀਡੀਓ ਜਿਹੜੀ ਆ ਦੁਬਈ ਦੀ ਤੁਹਾਨੂੰ ਦਿਖਾਉਂਦੇ ਪਏ ਆ।
ਇਹ ਕਹਿ ਵੀ ਆ ਰੈਂਟ ਤੇ ਬਿੱਲੇ ਦਿੱਤੇ।
ਆਏ ਵਿੱਚ ਸਾਰੇ ਯਾਰ ਰੈਂਟ ਤੇ, ਤਾਂ ਹੀ ਇਹਨਾਂ ਦੀਆਂ ਛੋਟੀ ਛੋਟੀ ਗੱਡੀਆਂ ਨਹੀਂ ਤੇ ਇਹਨਾਂ ਦੇ ਸਿੱਖਾਂ ਦੀਆਂ ਗੱਡੀਆਂ ਜ਼ਿਆਦਾ ਹੋਣੀਆਂ। ਉਹ ਸਾਹਮਣੇ ਵੀ ਜਿਹੜੀ ਉਹ ਵੀ ਰੈਂਟ ਵਾਲੇ ਭਾਈ ਦੀ ਆ, ਜਿਹੜੀ ਚਿੱਟੀ ਗੱਡੀ ਨੀ ਲੱਗੀ ਉਹ ਉਹ ਵੀ ਰੈਂਟ ਵਾਲਿਆਂ ਦੀ ਆ। ਆਹ ਉਹ ਦੇਖੋ ਨਿਸ਼ਾਨ ਸੰਨੀ ਲੱਗੀ ਜਿਹੜੀ, ਇੱਦਾਂ ਦੇ ਇੱਧਰ ਬੋਰਡ ਲੱਗੇ ਆ ਕਿ ਆਹ ਮਤਲਬ ਸੜਕ ਦਾ ਨਾਂ ਲਿਖਿਆ ਉੱਤੇ, ਗਲੀ ਦਾ ਨਾਂ ਲਿਖਿਆ।
ਤੇ ਉਹ ਜਿਹੜਾ ਸਾਹ ਹਾਂ ਆਪਣੇ ਦੇ ਵੀ ਬਣਾਉਂਦੇ ਆ, ਉਹ ਜਿਹੜਾ ਸਾਹਮਣਾ ਨਾ, ਇਹ ਅਸੀਂ ਤਿਆਰ ਕੀਤਾ ਵਾ। ਅਰਬੀ ਦਾ ਘਰ ਆ, ਇਹਨੂੰ ਕਹਿ ਦਿੰਦੇ ਆ ਵਿਲਾ। ਤੇ ਆ ਬਾਹਰ
ਇੱਥੇ ਪਰ ਰਹਿੰਦੇ ਨਹੀਂ, ਰਹਿੰਦੇ ਅਗਲੇ ਘਰ ਅਸੀਂ।
ਰਹਿੰਦੇ ਅਸੀਂ ਜਿਹੜਾ ਦੂਸਰੇ ਤਰਫ ਆ। ਤੇ ਆ ਜਿੰਨੇ ਵੀ ਕਵਰ ਕੀਤੀ ਇਹ ਏਰੀਆ ਆਪਣਾ, ਜਿੰਨਾ ਵੀ ਮਤਲਬ ਕੰਮ ਕਰਨ ਵਾਲਾ ਹਾਂ,
ਇਹ ਤੁਹਾਨੂੰ ਵਿਖਾਉਂਦੇ ਆ ਜਿੱਥੇ ਅਸੀਂ ਮੈਂ ਜਿੱਥੇ ਰਹਿੰਦੇ ਉਹ ਵੀ ਤੁਹਾਨੂੰ ਵਿਖਾਉਂਦੇ।
ਉਹ ਵੀ ਤੁਹਾਨੂੰ ਦਿਖਾਉਂਦੇ ਆ ਵੀਡੀਓ ਦੇ ਵਿੱਚ।
ਉਧਰੋਂ ਵਿਖਾਇਆ ਤੇ ਹੈ ਝੰਡਾ ਲੱਗਾ।
ਆਹ ਦੇਖੋ, ਇੱਥੇ ਵੀ ਇੱਕ ਰੁੱਖ ਲੱਗੂਗਾ, ਖਜੂਰ ਦਾ ਲੱਗੂਗਾ, ਕੋਈ ਵੀ ਲੱਗ ਸਕਦਾ। ਤੇ ਆਹ ਦੇਖੋ ਕਿੱਡੇ ਕਿੱਡੇ ਪੱਥਰ ਲਾਏ ਇਹਨਾਂ ਨੇ, ਬਿਠਾਏ ਇੱਦਾਂ ਗੌਰਮੈਂਟ ਵੱਲੋਂ। ਤੇ ਸਾਡੇ ਹੁੰਦੇ ਤੇ ਉਹਨਾਂ ਚੁੱਕ ਲੈਣਾ ਸੀ ਤੇ ਆਪਣੇ ਨੀਹਾਂ ਨੂੰਹਾਂ 'ਚ ਪਾ ਲੈਣਾ ਸੀ, ਤੇ ਬਾਅਦ ਚ ਦਿਨੇ ਵੇਖਣਾ, ਲੜਦੇ ਰਹਿਣਾ ਸੀ ਕੌਣ।